ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤੇਰਾਂ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ ਲੱਗਦਾ ਹੈਗਾ ਜੀ। ਸੋ ਨੇੜੇ ਜਿਹੜੇ ਏਰੀਏ ਸ਼ਹਿਰ ਲੱਗਦੇ ਹੈਗੇ ਦੋਸਤੋ, ਜਿੱਦਾਂ ਬਿਆਸ ਵੀ ਥੋੜ੍ਹੀ ਦੂਰੀ ਤੇ ਹੈਗਾ, ਬਾਕੀ ਪ੍ਰੋਪਰ ਕਿੰਨੇ ਕਿਲੋਮੀਟਰ ਹੈਗਾ, ਕਰਤਾਰਪੁਰ ਸਾਹਿਬ ਦੀ ਕੀ ਦੂਰੀ ਆ, ਕਪੂਰਥਲਾ ਦੀ ਤਕਰੀਬਨ ਥੋੜ੍ਹੀ ਦੂਰੀ ਤੇ ਆ। ਗੱਲਬਾਤ ਆਪਾਂ ਕਰਕੇ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਖਾਸ ਜਿਹੜੀ ਵਿਜ਼ਿਟ ਹੈਗੀ ਹੈ ਤੁਹਾਨੂੰ ਪਿੰਡ ਨਾਹਰਪੁਰ ਕਰਨੀ ਪਵੇਗੀ। ਸੋ ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਐਡ ਕਰਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਸੰਪਰਕ ਨੰਬਰ ਆ। ਅੱਜ ਦੋਸਤੋ ਤਕਰੀਬਨ ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ, ਝੋਟੀਆਂ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਤੇ ਮੱਝਾਂ ਦੋਸਤੋ ਇਸ ਘਰ ਤਕਰੀਬਨ ਜਿਹੜੀ ਵੀਡੀਓ ਆ ਤੁਸੀਂ ਮੋਸਟਲੀ ਦੇਖਦੇ ਰਹਿੰਦੇ ਹੋ ਵੱਖ-ਵੱਖ ਚੈਨਲਾਂ ਦੇ ਉੱਪਰ ਵੀ। ਤੇ ਵੀਰ ਹੁਣਾਂ ਦਾ ਪਸ਼ੂ ਵਪਾਰ ਦਾ ਕੰਮ ਆ, ਲੰਬੇ ਸਮੇਂ ਤੋਂ ਕੰਮ ਜਿਹੜਾ ਪਸ਼ੂ ਵਪਾਰ ਦਾ ਕਰਦੇ ਆ ਰਹੇ ਨੇ। ਮਾਲ ਜਿਹੜਾ ਦੋਸਤੋ ਤੁਰ ਫਿਰ ਕੇ ਲੈਂਦੇ ਆ ਤੇ ਪਸ਼ੂ ਜਿਹੜੇ ਆ ਤੁਹਾਨੂੰ ਕੁਝ ਵਧੀਆ ਚੰਗੀ ਕੁਆਲਿਟੀ ਤੇ ਵੇਖਣ ਦੇ ਵਿੱਚ ਮਿਲਣਗੇ। ਆਰਡਰ ਹਵਾਨੇ ਆ ਜਿਹੜੇ ਦੋਸਤੋ ਕਾਫੀ ਖੂਬਸੂਰਤ ਹੋਣਗੇ ਮੱਝਾਂ ਦੇ। ਸੋ ਚੱਲਦੇ ਹਾਂ ਦੋਸਤੋ ਵਧੇਰੇ ਡਿਟੇਲ ਦੇ ਲਈ ਓਨਰ ਦੇ ਨਾਲ ਗੱਲਬਾਤ ਕਰ ਲੈਂਦੇ ਆ। ਮੇਰੇ ਸਾਹਮਣੇ ਵੀਰ ਨੇ, ਪੁੱਛ ਲੈਂਦੇ ਕੀ ਨਾਮ ਹੈਗਾ। ਵੀਰ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਜੀ ਆਇਆਂ, welcome ਤੁਹਾਡਾ ਸਾਡੇ ਪਿੰਡ ਪਹੁੰਚਣ ਤੇ। ਜਿੰਨੇ ਵੀਰ ਆਪਣੇ Raj Farming Sandhu YouTube channel ਦੇਖਦੇ ਪਏ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ, ਸਾਰੇ ਪਰਿਵਾਰਾਂ 'ਚ ਖੁਸ਼ੀਆਂ ਭਰਿਆ ਤਿਉਹਾਰ ਆ।
ਬਿਲਕੁਲ ਜੀ।
ਹਾਂਜੀ।
ਸੋ ਤੇ ਵੀਰ ਇੱਕ ਆਪਣਾ ਨਾਮ ਦੱਸਿਓ ਜੀ।
ਭਾਜੀ ਨਾਮ ਮੇਰਾ ਹਰਜਿੰਦਰ ਸਿੰਘ ਆ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ, ਠੀਕ ਹੈ ਜੀ।
ਜਲੰਧਰ ਭਾਈ ਆਪਣੇ ਇੱਥੋਂ ਰਹਿ ਜਾਂਦਾ ਪੰਦਰਾਂ ਕਿਲੋਮੀਟਰ ਤੇ ਕਰਤਾਰਪੁਰ ਰਹਿ ਜਾਂਦਾ ਚਾਰ ਕਿਲੋਮੀਟਰ, ਠੀਕ ਹੈ ਜੀ।
ਹਾਂਜੀ,
ਇੱਧਰ ਭਾਈ ਸਾਨੂੰ ਲੱਗਦਾ ਸੁਭਾਨਪੁਰ ਅੱਡਾ, ਉਹ ਵੀ ਚਾਰ ਕਿਲੋਮੀਟਰ ਆ। ਜੇ ਬਿਆਸ ਵੱਲੋਂ ਆਉਣਾ ਹੋਵੇ ਤਾਂ ਬਿਆਸ ਹੈਗਾ ਪੰਦਰਾਂ ਕਿਲੋਮੀਟਰ ਤੇ ਆਪਾਂ ਨੂੰ ਇੱਧਰ ਕਪੂਰਥਲਾ ਹੈਗਾ ਭਾਜੀ ਸੱਤ ਕਿਲੋਮੀਟਰ, ਵਿੱਚ ਗੱਭੇ ਆਪਣਾ ਪਿੰਡ ਆ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇੱਕ ਹਰਜਿੰਦਰ ਭਾਈ ਜਿਹੜੇ ਸੰਪਰਕ ਨੰਬਰ ਨੇ ਉਹ ਸਟਾਰਟਿੰਗ ਤੋਂ ਆਪਣੇ ਜ਼ਰੂਰ ਦੱਸ ਦਿਓ।
ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਦੂਸਰਾ ਅਠਾਨਵੇਂ ਅੱਠ ਅੱਸੀ ਉਨੱਤੀ ਅੱਠ ਬਾਈ। ਦੋਨਾਂ ਦੇ WhatsApp ਚੱਲਦਾ, ਦੋਨਾਂ ਦੇ ਕਾਲਿੰਗ ਹੁੰਦੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਵੀਰੇ ਨੇ ਐਡਰੈਸ ਪ੍ਰੋਪਰ ਦੱਸਤਾ ਹੈ, ਸੰਪਰਕ ਨੰਬਰ ਮੈਂ ਲਗਾਤਾਰ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਤੇ ਪ੍ਰੋਪਰ ਹੁਣ ਆਪਾਂ ਜਿਹੜੀ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਵੀਰ ਤੋਂ ਪੁੱਛ ਕੇ ਸਾਂਝੀ ਕਰਦੇ ਹਾਂ। ਪਹਿਲੇ ਨੰਬਰ ਤੇ ਝੋਟੀ ਖੜੀ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਵੀਰ ਹਰਜਿੰਦਰ ਜੀ, ਕੀ ਡਿਟੇਲ ਹੈਗੀ ਇਸ ਝੋਟੀ ਦੀ?
ਇਹ ਭਾਈ ਦੂਸਰੇ ਸੂਏ ਝੋਟੀ ਪ੍ਰੋਪਰ ਸੂਈ ਆ, ਮੂੰਹ ਛੇ ਦੰਦ ਆ ਭਾਜੀ, ਕਹਿਣ ਦੀ ਗੱਲ ਨਹੀਂ, ਕੋਈ ਵੀਰ ਆ ਕੇ ਚੈੱਕ ਕਰਕੇ ਜਾ ਸਕਦਾ।
ਹਾਂਜੀ ਜੀ, ਠੀਕ ਹੈ ਜੀ,
ਭਾਜੀ ਇਹਨੂੰ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਝੋਟੀ ਨੂੰ।
ਠੀਕ ਹੈ ਜੀ,
ਕੋਈ ਵੀਰ ਚਾਹੇ ਬੋਲਾ ਮੰਨ ਲਏ ਚਾਹੇ ਦੁੱਧ ਮੰਨ ਲਏ, ਇਸ ਟਾਈਮ ਬਾਰਾਂ ਲੀਟਰ ਹਾਜ਼ਰ ਆ, ਬੱਚਾ ਨਾੜੂ ਦੇ ਆ ਭਾਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਬੱਚਾ ਨਾੜੂ ਦੇ ਆ।
ਹਾਂ, ਮੇਲ ਕਾਫ ਹੈ ਜੀ?
ਹਾਂਜੀ, ਮੇਲ ਕਾਫ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਪਹਿਲਾ ਹੀ ਹੈ ਨਾ ਜੀ?
ਨਹੀਂ ਭਾਈ, ਦੂਸਰਾ ਸੂਆ, ਮੂੰਹ ਛੇ ਦੰਦ ਆ ਭਾਜੀ।
ਦੂਸਰਾ ਸੂਆ। ਤੇ ਹਾਜ਼ਰ ਕਿੰਨਾ ਵੀਰ ਜੀ ਦੱਸਿਆ ਦੁੱਧ?
ਇਸ ਟਾਈਮ ਭਾਜੀ ਬਾਰਾਂ ਲੀਟਰ ਹੈਗਾ। ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੋਊਗੀ ਉਦਾਂ ਕਰਾ ਕੇ ਦਾਂਗੇ, ਚਾਹੇ ਵੀਡੀਓ ਕਾਲ ਤੇ ਚਾਹੇ ਇੱਥੇ ਆ ਜਾਈਏ ਤਾਂ ਸਭ ਨੂੰ ਬੈਸਟ ਆ ਭਾਜੀ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ
ਹਾਂਜੀ ਭਾਜੀ, ਦੋ ਟਾਈਮ ਚਵਾ ਕੇ ਦਾਂਗੇ, ਕਹਿਣ ਵਾਲੀਆਂ ਗੱਲਾਂ ਨਹੀਂ, ਹਾਜ਼ਰ ਦੁੱਧ ਜਿਹੜਾ।
ਬਿਲਕੁਲ ਬਿਲਕੁਲ।
ਹਾਂਜੀ ਭਾਜੀ, ਝੋਟੀ ਦਾ ਭਾਜੀ ਰਿਕਾਰਡ ਬਹੁਤ ਚੰਗਾ, ਪਰ ਆਪਾਂ ਇਸ ਟਾਈਮ ਬਾਰਾਂ ਲੀਟਰ ਹੀ ਕਹਿ ਕੇ ਦੇਣਾ, ਪਰ ਝੋਟੀ ਦਾ ਰਿਕਾਰਡ ਬਹੁਤ ਚੰਗਾ।
ਹਾਂਜੀ,
ਝੋਟੀ ਨੇ ਪਲੂਨ ਨੇ ਤੇਰਾਂ ਚੌਦਾਂ ਲੀਟਰ ਦੁੱਧ ਕੱਢਿਆ ਹੈ ਕਿ ਉਮੀਦ ਹੈ ਕਿ ਪੰਦਰਾਂ ਲੀਟਰ ਤੇ ਜਾਊਗੀ ਝੋਟੀ। ਜਿਹੜੇ ਹਿਸਾਬ ਨਾਲ ਭਾਈ ਬੋਲੇ ਤੋਂ ਸਟਾਰਟਿੰਗ ਕੀਤੀ ਆ ਝੋਟੀ ਨੇ, ਬੋਲੇ ਤੋਂ ਖਾਲੀ ਹੋ ਗਈ।
ਬਿਲਕੁਲ।
ਥੋੜਾ ਭਾਈ ਆਰਡਰ ਜਿਹੜਾ ਹੈਗਾ ਉਹ ਥੋੜਾ ਜਿਹਾ ਰੱਖਦੀ ਆ ਟੈੜ ਹਵਾਨਾ ਨਿੱਗਰ ਭਾਜੀ।
ਆ ਠੀਕ ਹੈ।
ਭਾਈ ਮੋਹਰੇ ਨੂੰ ਵੀ ਫੁੱਟ ਫੁੱਟ ਬਾਹਰ ਆ ਭਾਜੀ।
ਬਿਲਕੁਲ ਬਿਲਕੁਲ। ਤੇ ਜਿਹੜੀ ਗਾੜ ਵੀਰ ਜੀ ਆਪਾਂ ਕਹਿ ਸਕਦੇ ਵੀ ਅੱਗੇ ਇਹਨੂੰ ਹਵਾਨਾ ਜ਼ਿਆਦਾ ਬਣਾ ਥਣਾ ਹੈਗਾ ਵੀ।
ਹਾਂਜੀ ਭਾਜੀ, ਇਹਦੀ ਗਾੜ ਹੁਣ ਤੋਂ ਹੀ ਝੋਟੀ ਦੀ ਦੋ ਕਿਲੋ ਤੋਂ ਪਲੱਸ ਹੋਊਗੀ ਗਾੜ ਹੀ ਝੋਟੀ ਦੀ।
ਹਾਂਜੀ, ਠੀਕ ਆ।
ਹਾਂਜੀ ਭਾਜੀ, ਬਾਕੀ ਕੋਈ ਥਾਂ ਚੋਂ ਭੂਰ ਛੱਟਾ ਚਵਾਈ ਟੈੜ ਉਹਦੀ ਆਪਣੀ ਭਾਜੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ
ਸੋ ਝੋਟੀ ਜਿਹੜੀ ਆ ਦੋਸਤੋ ਬਹੁਤ ਵਧੀਆ ਚੰਗੀ ਹੈਗੀ, ਇਹ ਤਾਂ ਦਿਨ ਦਸ ਬਾਰਾਂ ਕੁ ਦੱਸੇ ਨਾ ਵੀਰੇ।
ਜੀ। ਨਹੀਂ ਭਾਜੀ, ਹਜੇ ਚਾਰ ਤੋਂ ਪੰਜ ਦਿਨ ਹੋਏ ਆ, ਬੱਚੇ ਦੇ ਨਾੜੂ ਨਾਲ ਆ ਭਾਜੀ।
ਹਾਂ, ਆ ਨਾੜੂ ਨਾਲ ਬੱਚੇ ਦੇ, ਸੌਰੀ। ਤੇ ਚਾਰ ਤੋਂ ਪੰਜ ਦਿਨ ਜਿਹੜਾ ਸਮਾਂ ਹੋ ਗਿਆ ਦੋਸਤੋ, ਬਿਲਕੁਲ ਬੱਚੇ ਦੇ ਨਾਲ ਨਾੜੂ ਜਿਹੜਾ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਸਮਾਂ ਚਾਰ ਤੋਂ ਪੰਜ ਦਿਨ ਹੋ ਗਿਆ ਤੇ ਬਿਲਕੁਲ ਬਾਰਾਂ ਬਾਰਾਂ ਲੀਟਰ ਵੀਰਾਂ ਦਾ ਵੀ ਬਿਲਕੁਲ ਰੈਡੀ ਹੈਗਾ। ਠੀਕ ਆ।
ਹਾਂਜੀ ਭਾਜੀ।
ਤੇ ਚਵਾਈ ਬੇਸ਼ੱਕ ਤੁਸੀਂ ਦੋ ਟਾਈਮ ਘਰੇ ਆਣ ਕੇ ਵਿਜ਼ਿਟ ਕਰਕੇ ਚਾਰ ਟਾਈਮ।
ਭਾਜੀ ਚਾਹੇ ਚਾਰ ਟਾਈਮ ਹੋਵੇ, ਜਿੱਦਾਂ ਕਿਸੇ ਵੀਰ ਭਰਾ ਦੀ ਤਸੱਲੀ ਹੋਊਗੀ ਉਦਾਂ ਕਰਾ ਕੇ ਦਾਂਗੇ ਭਾਜੀ।
ਠੀਕ ਆ।
ਮੋਹਰੇ ਨੂੰ ਭਾਜੀ ਹਵਾਨਾ ਵੀਰਾਂ ਨੂੰ ਦਿਖਾਓ ਕਿੱਦਾਂ ਝੋਟੀ ਦਾ।
ਹਾਂ ਹਾਂ, ਬੈਕ ਸਾਈਡ ਤੋਂ ਦੇਖੋ ਤੇ ਆ ਬਹਿਣੀ ਵਾਲੇ ਪਾਸੇ ਤੋਂ ਵੀ ਜਿਹੜਾ ਤੁਸੀਂ ਹਵਾਨੇ ਦੀ ਬਣਤਰ ਵੇਖੋ। ਠੀਕ ਆ। ਤੇ ਕਾਫੀ ਵਧੀਆ ਚੰਗਾ ਹਵਾਨਾ ਜਿਹੜਾ ਦੋਸਤੋ ਦੁੱਧ ਵਾਲਾ ਲੱਗਾ ਹੈਗਾ। ਤਸੱਲੀ ਨਾਲ ਤੁਸੀਂ ਦੇਖ ਲਓ ਵੀਰਾਂ ਦਾ ਵੀ ਜਿਸ ਤਰ੍ਹਾਂ ਵੀ ਤਸੱਲੀ ਕਰਨੀ ਚਾਹੁੰਦੇ ਹੋਣ ਗਾਹਕ ਵੀਰ, ਉਸੇ ਤਰੀਕੇ ਨਾਲ ਕਰ ਲਿਓ, ਚਾਹੇ ਚਾਰ ਟਾਈਮ ਦੀ ਚੁਆਈ ਕਰ ਲਓ, ਚਾਹੇ ਦੋ ਟਾਈਮ ਦੀ, ਜਿਸ ਤਰ੍ਹਾਂ ਵੀ ਤੁਹਾਨੂੰ ਸੰਤੁਸ਼ਟੀ ਹੁੰਦੀ ਆ ਇਸ ਝੋਟੀ ਦੀ ਉਸੇ ਤਰੀਕੇ ਨਾਲ ਕਰ ਲਿਓ। ਚਾਹੇ ਲਾਈਵ ਰਿਕਾਰਡਿੰਗ ਵੀਰ ਨਾਲ WhatsApp ਤੇ ਕਾਲ ਕਰਕੇ ਤੁਸੀਂ ਟਾਈਮ ਟੂ ਟਾਈਮ ਚੁਆਈ ਕਰਕੇ ਜੇਕਰ ਆਨਲਾਈਨ ਕੋਈ ਸੌਦਾ ਤੁਸੀਂ ਕਰਦੇ ਹੋ ਉਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੀ। ਝੋਟੀ ਵਧੀਆ ਖੂਬਸੂਰਤ ਆ। ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਆਪਾਂ ਖੋਲ ਕੇ ਤੋਰ ਵੀ ਦਈਏ ਨਾ ਵੀਰ ਜੀ।
ਭਾਜੀ ਵੀਰ ਭਰਾਵਾਂ ਨੂੰ ਦਿਖਾ ਦਿਓ ਝੋਟੀ, ਸਮਾਂ ਸਾਢੇ ਤਿੰਨ ਦਾ ਹੋਇਆ, ਝੋਟੀ ਕੋਈ ਥਣਾ 'ਚ ਨਹੀਂ ਆਈ, ਕੋਈ ਟਾਈਮ 'ਚ ਨਹੀਂ ਛੱਡੀ ਹੈਗੀ ਝੋਟੀ।
ਬਿਲਕੁਲ।
ਦੇਖ ਲਓ ਭਾਜੀ ਉਹ।
ਆਹ ਦੇਖ ਲਓ ਜੀ, ਸਮਾਂ ਜਿਹੜਾ ਦੋਸਤੋ ਸਾਢੇ ਕੁ ਤਿੰਨ ਵਜੇ ਦੇ ਕਰੀਬ ਹੈਗਾ ਜੇਕਰ ਆਪਾਂ ਹੁਣ ਦੇਖੀਏ। ਠੀਕ ਆ।
ਭਾਜੀ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਆਪਣੀ ਚਵਾਈ ਆ, ਠੀਕ ਆ ਭਾਜੀ।
ਠੀਕ ਆ ਜੀ।
ਟਾਈਮ ਨੂੰ ਟਾਈਮ ਝੋਟੀ ਭਾਜੀ ਇੰਨੀ ਫਸ ਜਾਂਦੀ ਕਿ ਤੁਰਨਾ ਮੁਸ਼ਕਲ ਹੋ ਜਾਂਦਾ ਝੋਟੀ ਕੋਲੋਂ ਭਾਜੀ।
ਬਿਲਕੁਲ। ਓਵਰਆਲ ਜਿਹੜੀ ਝੋਟੀ ਬਹੁਤ ਵਧੀਆ ਹੈਗੀ ਆ ਤੇ ਬਾਕੀ ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਦੋਸਤੋ ਰਾਜੀ ਆ। ਹਾਈਟ ਵੀ ਤਕਰੀਬਨ ਨਾਰਮਲ ਹਾਈਟ ਹੈਗੀ ਆ, ਬਿਲਕੁਲ ਮੀਡੀਅਮ ਹਾਈਟ ਤੋਂ ਪਲੱਸ ਕਹੂੰਗਾ, ਮੀਡੀਅਮ ਹਾਈਟ ਨਹੀਂ ਹੁੰਦੀ, ਮੀਡੀਅਮ ਤੋਂ ਪਲੱਸ ਕਵਾਂਗੇ।
ਹਾਂਜੀ ਭਾਜੀ, ਵੇਲ ਵੀਰ ਨੂੰ ਦਿਖਾਓ ਝੋਟੀ ਦੀ ਕਿੱਡੀ ਵੇਲ ਆ ਭਾਜੀ।
ਤੇ ਹਾਂ, ਲੰਬਾਈ ਲੰਬੂਈ ਵੇਖੋ ਤੁਸੀਂ, ਲੰਬਾਈ ਪੱਖ ਤੋਂ ਵੀ ਤੁਸੀਂ ਵੇਖ ਲਓ, ਬਿਲਕੁਲ ਲੰਬਾਈ ਵਿੱਚ ਵੀ ਜਿਹੜੀ ਆ ਝੋਟੀ ਆ ਸੋਹਣੀ ਆ ਤੇ ਕੱਦ ਕਾਠੀ ਵੀ ਸੋਹਣਾ ਹੈਗਾ। ਸਾਰੇ ਸਾਰੇ ਬੰਨਿਓ ਜੇਕਰ ਆਪਾਂ ਨਿਚੋੜ ਕੱਢਣਾ ਹੋਵੇ ਤਾਂ ਵੀ ਬਹੁਤ ਖੂਬਸੂਰਤ ਆ। ਇੱਕ ਜਿਹੜਾ ਮੇਨ ਚੀਜ਼ ਹਵਾਨਾ ਹੁੰਦਾ ਦੋਸਤੋ, ਹਵਾਨਾ ਬਹੁਤ ਮਾਇਨੇ ਰੱਖਦੀ ਆ ਚੀਜ਼। ਤੇ ਦੁੱਧ ਵਾਲਾ ਪਸ਼ੂ ਅਗਰ ਘਰੇਲੂ ਵੀਰ ਨੇ ਕਿਸੇ ਨੇ ਖਰੀਦਣਾ ਹੁੰਦਾ ਡੇਅਰੀ ਵਾਸਤੇ, ਅਕਸਰ ਆਪਾਂ ਨੂੰ ਚੋਣਾ ਦੁੱਧ ਹੁੰਦਾ। ਬਾਕੀ ਦੁੱਧ ਵਾਲੀ ਜਿਹੜੀ ਝੋਟੀ ਆ ਤੇ ਹਰਜਿੰਦਰ ਭਾਈ, ਮੁੱਲ ਇਹਦਾ ਕਿੰਨੀ ਡਿਮਾਂਡ ਕੀਤੀ ਹੈ?
ਭਾਜੀ ਚਲੋ ਆਪਾਂ ਤੁਹਾਡੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਪਾਉਂਦੇ ਪਏ ਆ।
ਹਾਂਜੀ
ਝੋਟੀ ਦਾ ਭਾਜੀ ਭਾਵੇਂ ਪਝੱਤਰ ਹਜ਼ਾਰ ਦੀ ਵੇਚ ਦਈਏ, ਪਰ ਭਾਜੀ ਆਪਾਂ ਨਹੀਂ ਵੇਚਣੀ, ਆਪਾਂ ਸਿਰਫ ਭਾਜੀ ਝੋਟੀ ਸੱਤਰ ਹਜ਼ਾਰ ਦੀ ਦਾਂਗੇ।
ਜੀ, ਠੀਕ ਆ ਜੀ,
ਹਾਂਜੀ ਭਾਜੀ, ਉਹ 'ਚੋਂ ਦੋ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ ਭਾਜੀ, ਅਠਾਹਠ ਹਜ਼ਾਰ ਰੁਪਏ ਦੀ ਦਾਂਗੇ।
ਠੀਕ ਆ,
ਉਹ 'ਚੋਂ ਵੀ ਕੋਈ ਵੀਰ ਆਏਗਾ ਤਾਂ ਮਾਨਤਾਨ ਕਰਕੇ ਤੋਰਾਂਗੇ ਭਾਜੀ, ਇੱਦਾਂ ਦੀ ਨਹੀਂ ਗੱਲ।
ਠੀਕ ਹੈ ਜੀ, ਉਹਦੇ 'ਚ ਵੀ ਗੁੰਜਾਇਸ਼ ਹੈ, ਠੀਕ ਆ,
ਖੁਸ਼ ਖੁਸ਼ ਕਰਕੇ ਤੋਰਾਂਗੇ, ਜਿੱਦਾਂ ਵੀਰ ਕੋਈ ਫੋਨ ਲਾਵੇ, ਪਸ਼ੂ ਦੇਖ ਕੇ ਉਹਦਾ ਮੁੱਲ ਲਾਵੇ ਭਾਜੀ, ਖੁਸ਼ ਕਰਕੇ ਵੀਰ ਨੂੰ ਤੋਰਾਂਗੇ ਭਾਜੀ।
ਬਿਲਕੁਲ ਜ਼ਰੂਰ ਵੀਰ ਜੀ।
ਹਾਂਜੀ
ਤੇ ਇਹਨੂੰ ਵੀਰ ਜੀ ਮਾੜਾ ਤੋੜ ਕੇ ਦਿਖਾ ਦੇ।
ਜ਼ਰੂਰ ਵੀਰ ਜੀ।
ਸੋ ਦੋਸਤੋ ਸੱਤਰ ਕੋਈ ਪਝੱਤਰ ਹਜ਼ਾਰ ਨਹੀਂ, ਕੋਈ ਅੱਸੀ ਨਹੀਂ, ਸੱਤਰ ਹਜ਼ਾਰ ਡਿਮਾਂਡ ਆ। ਸੱਤਰ ਹਜ਼ਾਰ ਦੇ ਵਿੱਚੋਂ ਵੀ ਦੋ ਹਜ਼ਾਰ ਲੈਸ ਆ ਵੀਰ ਨੇ ਕਰਤਾ ਮੌਕੇ ਤੇ, ਅਠਾਹਠ ਹਜ਼ਾਰ ਦੀ ਲੈਸ ਆ ਤੇ ਅਠਾਹਠ ਹਜ਼ਾਰ ਦੇ ਵਿੱਚੋਂ ਵੀ ਕੋਈ ਘਰੇ ਵਿਜ਼ਿਟ ਕਰਦੇ ਹੋ ਤੁਸੀਂ ਤੇ ਗੁੰਜਾਇਸ਼ ਹੋਈ ਤੇ ਉਹ ਵੀ ਜਿਹੜੀ ਹੈ ਤੁਹਾਡੀ ਕੱਢ ਦਿੱਤੀ ਜਾਵੇਗੀ। ਕਰੋ ਚੈੱਕ ਜੀ, ਚੰਗਾ ਵਧੀਆ ਜਿਹੜਾ ਨਿੱਗਰ ਲੇਵਾ ਦੋਸਤੋ। ਬਹੁਤੇ ਵੀਰ ਜਿਹੜੇ ਸਮਝਦਾਰ ਹੈਗੇ ਨੇ, ਪਸ਼ੂ ਪਾਲਕ ਨੇ, ਅੱਗੇ ਡੇਅਰੀ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਿਹੜਾ ਨਾਰਮਲੀ ਚੀਜ਼ ਵੇਖ ਕੇ ਪਤਾ ਲੱਗ ਗਿਆ ਹੋਵੇਗਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਮੱਝ ਆ, ਪ੍ਰੋਪਰ ਵੀਰੇ ਤੋਂ ਪੁੱਛ ਲੈਂਦੇ ਕੀ ਇਨਫੋਰਮੇਸ਼ਨ ਆ ਇਸ ਮੱਝ ਦੀ।
ਭਾਜੀ ਇਹ ਤੀਸਰੇ ਸੂਏ ਮੈਂ ਸੂਈ ਆ ਭਾਜੀ, ਇਹਨੂੰ ਭਾਜੀ ਛੇ ਤੋਂ ਸੱਤ ਦਿਨ ਹੋ ਗਏ ਭਾਜੀ।
ਜੀ।
ਆਹ ਦੇਖੋ ਬੱਚਾ ਸਾਹਮਣੇ ਆ, ਬੱਚੇ ਤੋਂ ਪਤਾ ਲੱਗਦਾ ਪਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ।
ਛੇ ਤੋਂ ਸੱਤ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ, ਜਿਹੜੀ ਹੁਣ ਮੈਂ ਸੈਕਿੰਡ ਨੰਬਰ ਤੇ ਤੁਹਾਨੂੰ ਜਿਹੜੀ ਮੱਝ ਦਿਖਾ ਰਿਹਾ। ਤੇ ਹਰਜਿੰਦਰ ਭਾਈ, ਸੂਆ ਕਿੰਨਵਾਂ ਹੋਵੇਗਾ ਸੂਈ ਨੂੰ?
ਭਾਜੀ ਤੀਸਰਾ ਸੂਆ ਹੈਗੀ ਆ ਮੈਂ, ਐਵੇਂ ਕਹਿਣ ਨੂੰ ਭਾਵੇਂ ਸਿੰਘ ਸੁੰਗ ਵਾਲਾ ਤਾਂ ਭਾਜੀ ਭਾਵੇਂ ਦੂਸਰਾ ਕਹਿ ਦਈਏ, ਪਰ ਗਲਤ ਕੰਮ ਨਹੀਂ ਕਰਨਾ।
ਠੀਕ ਹੈ, ਹਾਂਜੀ,
ਤੀਸਰਾ ਸੂਆ ਮੈਂ ਸੂਈ ਆ ਭਾਜੀ।
ਠੀਕ ਆ।
ਹਾਂਜੀ ਭਾਜੀ।
ਤੀਸਰਾ ਬਿਆਨ ਤਾਂ ਦੋਸਤੋ, ਤੀਸਰਾ ਬਿਆਨ ਤੇ ਵਿਆਹੀ ਹੈ ਤੇ ਅੱਜ ਤਿੰਨ ਤੋਂ ਚਾਰ ਦਿਨ ਜਿਹੜੇ ਹੋ ਗਏ ਆ ਇਹਨੂੰ ਵਿਆਹੀ ਨੂੰ। ਸੋ ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਹਵਾਨੇ ਵਾਲੀ ਜਿਹੜੀ ਦਿੱਖ ਹੈਗੀ ਆ ਉਹ ਇਸ ਤਰ੍ਹਾਂ ਦੀ ਹੈਗੀ ਆ, ਵੱਡੇ ਹਵਾਨੇ ਦੇ ਵਿੱਚ ਜਿਹੜੀ ਇਹ ਮੱਝ ਆ। ਤੇ ਆ ਕਰੋ ਚੈੱਕ, ਠੀਕ ਹੈ ਜੀ। ਹਵਾਨੇ ਦਾ ਜਿਹੜਾ ਬਣਾਤਨਾ ਦੋਸਤੋ, ਤਕਰੀਬਨ ਦੁੱਧ ਵਾਲੇ ਪਸ਼ੂ ਦੀ ਜਿਹੜੀ ਨਿਸ਼ਾਨੀ ਹੈ ਉਹ ਕਾਫੀ ਵੱਡੇ ਲੇਵੇ ਤੋਂ ਵੀ ਆਪਾਂ ਜਿਹੜਾ ਜੱਜਮੈਂਟ ਇੱਕ ਕਰ ਸਕਦੇ ਹਾਂ, ਐਨੀਮਲ ਕਿੰਨਾ ਕੁ ਜਿਹੜਾ ਮਿਲਕਿੰਗ ਵਾਲਾ ਹੋਵੇਗਾ। ਤੇ ਬਾਈ ਹਰਜਿੰਦਰ ਜੀ, ਹੁਣ ਬੌਲੇ ਦੇ ਵਿੱਚ ਚੱਲ ਰਹੀ ਹੈ, ਕੀ ਬੌਲਾ ਹੈਗਾ ਜੀ?
ਭਾਜੀ ਇਸ ਇਹਦੇ ਕੋਲ ਇਸ ਟਾਈਮ ਬਾਰਾਂ ਕਿਲੋ ਨੈਟ ਹੋਊਗਾ। ਇੱਥੇ ਵੀਰ ਜਿਹੜਾ ਮਰਜ਼ੀ ਆ ਜਾਏ, ਜਿੱਦਾਂ ਕਹੇਗਾ ਉੱਦਾਂ ਤਸੱਲੀ ਕਰਕੇ ਦਾਂਗੇ ਭਾਜੀ।
ਠੀਕ ਹੈ ਜੀ,
ਕਹਿਣ ਦੀ ਗੱਲ ਨਹੀਂ ਕਿ ਬਾਰਾਂ ਕਿਲੋ ਚੁਆ ਕੇ ਦਾਂਗੇ ਭਾਜੀ, ਦੋ ਟਾਈਮ ਚਾਹੇ ਤਿੰਨ ਟਾਈਮ ਵੀਰ ਚੋਲੇ, ਤਸੱਲੀ ਕਰਾਵਾਂਗੇ।
ਠੀਕ ਆ, ਠੀਕ ਹੈ ਜੀ,
ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੋਈ ਉਹਦੀ ਤਸੱਲੀ ਕਰਾ ਕੇ ਦਾਂਗੇ ਪਸ਼ੂ ਭਾਜੀ।
ਬਿਲਕੁਲ ਜੀ ਬਿਲਕੁਲ।
ਤੇ ਬਿਲਕੁਲ ਦੋਸਤੋ, ਵੀਰਾਂ ਦਾ ਬਾਰਾਂ ਕਿਲੋ ਨੈਟ, ਠੀਕ ਹੈ ਜੀ।
ਹਾਂਜੀ
ਆਹ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਉਣਾ ਹਵਾਨਾ ਜਿਹੜਾ, ਤੁਸੀਂ ਚਾਰੇ ਪਾਸਿਓਂ ਦੇਖ ਕੇ ਉਸ ਤੋਂ ਬਾਅਦ ਕਾਲ ਕਰਿਓ, ਠੀਕ ਹੈ ਜੀ। ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਜੋ ਪ੍ਰੋਪਰ ਹਰ ਇੱਕ ਪਸ਼ੂ ਦੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਹਵਾਨਾ ਜਿਹੜਾ ਦੋਸਤੋ ਬਿਲਕੁਲ ਭਰਿਆ ਪਿਆ ਪੂਰਾ ਤੇ ਤਕਰੀਬਨ ਥਣ ਦੀ ਜਿਹੜੀ ਹੈਗੀ ਆ ਸਪੇਸ ਆ, ਵਿੱਥ ਵਿਰਲ ਹੈਗੀ ਆ, ਉਹ ਵੀ ਚੰਗੀ ਆ। ਆਹ ਦੇਖ ਲਓ ਜੀ, ਆਹ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਜੇਕਰ ਆਪਾਂ ਤੁਹਾਨੂੰ ਹਵਾਨਾ ਦਿਖਾਉਣਾ ਹੋਵੇ ਤੇ ਆ ਤੁਸੀਂ ਦੇਖ ਸਕਦੇ ਜੀ। ਇਸ ਤਰ੍ਹਾਂ ਦੀ ਜਿਹੜੀ ਸ਼ੇਪ ਹਵਾਨੇ ਦੀ ਤੇ ਥਣਾਂ ਦੀ ਜਿਹੜੀ ਹੈਗੀ, ਮਗਰਲੇ ਥਣ ਬਰਾਬਰ ਹੈਗੇ ਨੇ ਅਗਲੇ ਨਾਲ, ਜਿਹੜੇ ਅਗਲੇ ਥਣ ਬਰਾਬਰ ਆ। ਤੇ ਬਾਰਾਂ ਲੀਟਰ ਜਿਹੜੀ ਤੁਸੀਂ ਤਸੱਲੀ ਕਰ ਸਕਦੇ ਹੋ ਵੀਰਾਂ ਦਾ, ਤਸੱਲੀ ਸੈਟੀਸਫਾਈ ਹੋਣੇ ਚਾਹੀਦੇ ਹੋ ਤੁਸੀਂ, ਜਿਸ ਤਰ੍ਹਾਂ ਵੀ ਤੁਸੀਂ ਹੋ ਸਕਦੇ ਹੋ ਉਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਜੇਕਰ ਔਨਲਾਈਨ ਤੁਸੀਂ ਵੀਡੀਓ ਕਾਲ 'ਤੇ ਸੈਟੀਸਫਾਈ ਹੋ ਉਸ ਤਰੀਕੇ ਨਾਲ, ਜੇਕਰ ਤੁਸੀਂ ਚੁਆਈ ਕਰਕੇ ਮੌਕੇ ਦਾ ਸੌਦਾ ਕਰਨਾ ਚਾਹੁੰਦੇ ਹੋ ਤੇ ਗੁੰਜਾਇਸ਼ ਤੁਸੀਂ ਕੱਢਣਾ, ਸਮਾਂ ਤੁਸੀਂ ਕੱਢ ਕੇ ਘਰੇ ਵਿਜ਼ਿਟ ਕਰਨੀ ਹੈਗੀ ਆ। ਤੇ ਬਾਈ ਕੀ ਲੈ ਦੇ ਵੀਰੇ?
ਭਾਜੀ, ਇਹਦੀ ਮੈਂ ਦੀ ਚਵਾਈ ਇਦਾਂ ਨਾ ਭਾਜੀ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਨਾ, ਦੋ ਮਿੰਟ ਤੋਂ ਪਹਿਲਾਂ ਮੈਂ ਚੋ ਚੋ ਲਈਦੀ ਭਾਜੀ।
ਹਾਂਜੀ ਹਾਂਜੀ
ਚਾਹੇ ਕੋਈ ਛੋਟਾ ਬੱਚਾ ਬਹਿ ਕੇ ਜੋ ਸਿੱਖਦਾ ਪਿਆ ਨਾ ਚਵਾਈ ਕਰਨੀ, ਉਹ ਵੀ ਚੋ ਸਕਦਾ ਭਾਜੀ ਇੰਨੀ।
ਠੀਕ ਹੈ ਜੀ, ਮਤਲਬ ਕਿ ਪੋਲੀ ਬਹੁਤ ਹੋਵੇਗੀ।
ਹਾਂਜੀ, ਕਿਸੇ ਨੇ ਬਹੁਤ ਜ਼ਿਆਦਾ ਭਾਜੀ ਬੋਲੀ ਆ ਜੀ।
ਹਾਂ, ਕਈ ਵਾਰ ਐਂ ਹੁੰਦਾ ਨਾ ਵੀ ਵੀਰੇ ਗਾਹਕ ਅੱਗੇ ਲੈ ਜਾਂਦਾ, ਕਿਰਾ ਭੈਣਾਂ ਨੇ ਲੇਡੀਜ਼ ਨੇ ਚੁਆਈ ਕਰਨੀ ਹੁੰਦੀ ਹੈ।
ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਇਹ ਗੱਲ ਦੀ ਆਪਣੀ ਪੂਰੀ ਗਰੰਟੀ ਹੋਊਗੀ, ਪੋਲੀ ਹੋਊਗੀ, ਕੋਈ ਭੂਰ ਛੱਟਾ ਨਾ ਹੋਊਗਾ, ਥਣ ਵੱਧ ਘੱਟ ਨਾ ਹੋਊਗਾ ਭਾਜੀ।
ਹਾਂ,
ਬਾਕੀ ਜਿੱਦਾਂ ਦੀ ਕੋਈ ਵੀਰ ਘਰੇ ਜਾ ਕੇ ਸੇਵਾ ਕਰੂਗਾ ਭਾਜੀ, ਉੱਦਾਂ ਦਾ ਚੋਲੂਗਾ।
ਠੀਕ ਆ, ਠੀਕ ਆ ਬਾਈ ਜੀ, ਠੀਕ ਆ।
ਹਾਂਜੀ ਭਾਜੀ।
ਤੇ ਇਹਦਾ ਵੀਰ ਮੁੱਲ ਦੱਸ ਦਿਓ ਕਿੰਨਾ ਕਰਨਾ।
ਮੁੱਲ ਭਾਜੀ ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਹੀ ਆ ਭਾਜੀ, ਮੁੱਲ ਸੱਤਰ ਹਜ਼ਾਰ ਰੁਪਈਆ।
ਹਾਂਜੀ,
ਇਹ ਭਾਜੀ ਛਿਆਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਛਿਆਹਠ ਹਜ਼ਾਰ ਦੀ।
ਹਾਂਜੀ ਭਾਜੀ।
ਠੀਕ ਆ ਜੀ, ਛਿਆਹਠ ਹਜ਼ਾਰ ਵਾਲਾ ਦੋਸਤੋ ਲੈ ਦੇ ਹੋਵੇਗਾ ਮੁੱਲ ਜਿਹੜਾ, ਡਿਮਾਂਡ ਸੱਤਰ ਹਜ਼ਾਰ ਆ, ਠੀਕ ਆ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ ਆ, ਤਸੱਲੀ ਤੇ ਜਿਹੜਾ ਬਿਲਕੁਲ ਤੁਸੀਂ ਖਰੇ ਉਤਰਨਾ ਹੈਗਾ। ਦੋ ਟਾਈਮ ਕਰੋ, ਚਾਰ ਟਾਈਮ ਕਰੋ, ਵੀਰ ਵੱਲੋਂ ਖੁੱਲ੍ਹਾ ਸੱਦਾ ਹੈਗਾ, ਤਸੱਲੀ ਤੁਸੀਂ ਕਰਕੇ ਐਨੀਮਲ ਲੈ ਕੇ ਜਾਣਾ। ਰੇਟ ਜਿਹੜਾ ਹੈਗਾ ਦੋਸਤੋ ਤੁਹਾਨੂੰ ਜਿਹੜਾ ਯੈਸ ਨੋ ਜਿੱਥੋਂ ਤੱਕ ਦੱਸੀ ਆ ਉੱਥੋਂ ਤੱਕ ਭਰਨਾ ਪਵੇਗਾ। ਤੇ ਵੀਰ ਨੂੰ ਮੈਂ ਕਹੂੰਗਾ ਇਹਨੂੰ ਵੀ ਆਪਾਂ ਇੱਕ ਵਾਰੀ ਮਾੜਾ ਖੋਲ੍ਹ ਕੇ ਦਿਖਾ ਦਈਏ ਵੀਰਾਂ ਨੂੰ।
ਜ਼ਰੂਰ ਭਾਜੀ। ਜ਼ਰੂਰ। ਬਾਕੀ ਭਾਜੀ ਕੋਈ ਵੀਰ ਭਰਾ ਆਊਗਾ, ਇਦਾਂ ਦੀ ਗੱਲ ਨਹੀਂ, ਮਾਨਤਾਨ ਕਰਕੇ ਦਾਂਗੇ ਭਾਜੀ ਪੂਰਾ ਜੀ।
ਬਿਲਕੁਲ ਬਿਲਕੁਲ, ਆ ਕਰੋ ਚੈੱਕ ਜੀ।
ਤੇ ਭਾਜੀ ਉਧਰਲੀ ਸਾਈਡ ਆਪਣੀ ਹਵੇਲੀ ਆ, ਤਾਂ ਕਰਕੇ ਬਾਹਰ ਨੂੰ ਭੱਜ ਕੇ ਜਾਂਦੀਆਂ ਪਈਆਂ।
ਆ ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਵੀਰ।
ਹਾਂਜੀ ਹਾਂਜੀ।
ਤੇ ਸੱਤਰ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ ਤੇ ਛਿਆਹਠ ਹਜ਼ਾਰ ਰੁਪਈਆ ਲੈ ਦੇ ਆ, ਤੇ ਛਿਆਹਠ ਹਜ਼ਾਰ ਦੇ ਵਿੱਚੋਂ ਵੀ ਜਿੰਨੀ ਵੀ ਹੋਈ ਗੁੰਜਾਇਸ਼ ਘਰੇ ਥੋੜ੍ਹੀ ਬਹੁਤੀ ਲੈਸ ਮੌਕੇ 'ਤੇ ਆ, ਉਹ ਜ਼ਰੂਰ ਕਰ ਦਿੱਤੀ ਜਾਵੇਗੀ, ਠੀਕ ਹੈ ਜੀ। ਆ ਕਰੋ, ਆ ਬੱਚਾ ਇੱਕ ਵਾਰੀ ਜਿਹੜਾ ਪਿੱਛੇ ਮੇਲ ਹੈਗਾ, ਮੇਲ ਹੀ ਆ ਨਾ ਵੀਰ?
ਹਾਂਜੀ ਭਾਜੀ, ਸਾਰੀ ਮੇਲ ਹੀ ਆ ਭਾਜੀ।
ਮੇਲ ਆ ਬੱਚਾ, ਠੀਕ ਆ। ਬੱਚਾ ਜ਼ਰੂਰ ਦੇਖ ਲਓ। ਠੀਕ ਆ ਜੀ। ਇਸ ਤੋਂ ਬਾਅਦ ਜਿਹੜੀ ਨੈਕਸਟ ਮੱਝ ਹੈਗੀ ਆ, ਉਹ ਵੀ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਲੈਂਦੇ ਆ। ਠੀਕ ਹੈ ਜੀ। ਅਗਲੀ ਦੋਸਤੋ ਤੀਜੇ ਨੰਬਰ ਤੇ ਜਿਹੜੀ ਮੱਝ ਹੈਗੀ ਆ, ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਈ ਹਰਜਿੰਦਰ ਵੀਰੇ, ਕੀ ਇਸ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਇਸ ਮੱਝ ਦੀ?
ਇਹ ਭਾਜੀ ਦੂਸਰੇ ਸੂਏ ਝੋਟੀ ਸੂਈ ਆ ਭਾਜੀ।
ਜੀ
ਭਾਜੀ ਇਹਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ, ਵੱਧ ਵੀ ਹੋ ਸਕਦੇ ਆ ਭਾਜੀ, ਵੀਹ ਦਿਨ ਵੀ ਮੰਨ ਸਕਦਾ ਕੋਈ ਵੀ।
ਠੀਕ ਹੈ।
ਉਹ ਕੱਟਾ ਪਿੱਛੇ ਭਾਈ ਦਿਖਾ ਦਿਓ ਵੀਰਾਂ ਨੂੰ, ਆ ਜਿਹੜਾ ਭਾਜੀ ਪੂਰਾ ਪਲਿਆ ਹੋਇਆ ਭਾਜੀ।
ਹਾਂਜੀ ਠੀਕ ਹੈ, ਵੀਹ ਦਿਨ ਹੋ ਗਏ ਹਨਾ ਜੀ।
ਹਾਂਜੀ ਭਾਜੀ, ਹਾਂਜੀ,
ਠੀਕ ਹੈ ਦੋਸਤੋ, ਜਿਹੜੀ ਮੈਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਿਹਾ ਮੱਝ, ਇਹ ਦੂਜਾ ਸੂਆ ਸੂਈ ਆ, ਸੈਕਿੰਡ ਟਾਈਮਰ ਆ ਤੇ ਵੀਹ ਦਿਨਾਂ ਦੀ ਸੂਈ ਆ। ਬਾਕੀ ਤੁਸੀਂ ਹਵਾਨੇ ਤੋਂ ਹਰ ਪਾਸੇ ਤੋਂ ਹਰ ਐਂਗਲ ਤੋਂ ਮੈਂ ਤੁਹਾਨੂੰ ਜਿਹੜੀ ਆ ਦਿਖਾ ਦੇਣੀ ਆ, ਚੈੱਕ ਤੁਸੀਂ ਕਰਨੀ ਆ ਤੇ ਪਾਸ ਕਰਕੇ ਜ਼ਰੂਰ ਤੁਸੀਂ ਖਰੀਦ ਸਕਦੇ ਜੀ। ਥਣ ਥੁਣ ਜਿਹੜਾ ਹੈਗਾ ਬਿਲਕੁਲ ਮੁੱਠੀ ਵਾਲਾ ਥਣ ਆ, ਬਿਲਕੁਲ ਚਵਾਈ ਵੀਰ ਕਹਿੰਦਾ ਵੀ ਬਿਲਕੁਲ ਚੰਗੀ ਆ।
ਬਹੁਤ ਵਧੀਆ ਭਾਜੀ, ਚਵਾਈ ਬਹੁਤ ਵਧੀਆ
ਸੋ ਜਿਹੜੇ ਦੋਸਤੋ ਲੌਂਗ ਟਾਈਮ ਤੋਂ ਵੀਰ ਕੋਈ ਵੀ ਵਪਾਰੀ ਕੰਮ ਕਰਦਾ, ਉਹ ਤਸੱਲੀ ਜਿਹੜੀ ਹੈਗੀ ਆ ਪ੍ਰੋਪਰ ਜਿਹੜਾ ਮੁੱਖ ਰੱਖਦਾ, ਉਹ ਹਵਾਨੇ ਨੂੰ ਰੱਖਦਾ, ਚਵਾਈ ਨੂੰ ਰੱਖਦਾ, ਤਾਂ ਜੋ ਅੱਗੇ ਕਿਸੇ ਵੀ ਘਰੇਲੂ ਵੀਰ ਜਦੋਂ ਕੋਈ ਲੈ ਕੇ ਜਾਂਦਾ ਤੇ ਉਸ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਬਾਕੀ ਹਵਾਨਾ ਤੁਸੀਂ ਵੇਖ ਕੇ ਜੱਜਮੈਂਟ ਕਰ ਲਓ, ਬਹੁਤ ਖੂਬਸੂਰਤ। ਬਈ ਹਰਜਿੰਦਰ ਜੀ, ਹੋਰ ਵੀਰੇ ਕੀ ਕਹਿਣਾ ਇਸ ਝੋਟੀ ਬਾਰੇ, ਮੱਝ ਬਾਰੇ?
ਭਾਜੀ। ਇਹ ਦੂਸਰੇ ਸੂਏ ਝੋਟੀ ਪ੍ਰੋਪਰ ਸੂਈ ਆ, ਇਹਨੂੰ ਵੀਹ ਦਿਨ ਹੋ ਗਏ। ਘਰ ਵਾਲੇ ਦੇ ਪੰਦਰਾਂ ਕਹਿੰਦੇ ਸੀ, ਆਪਾਂ ਵੀਹ ਮੰਨਣੇ ਆ, ਵੀਹ ਦਿਨ ਹੋ ਗਏ ਝੋਟੀ ਨੂੰ ਸੂਈ ਨੂੰ।
ਹਾਂਜੀ
ਭਾਜੀ ਇਸ ਟਾਈਮ ਇਹਦੇ ਕੋਲ ਗਿਆਰਾਂ ਲੀਟਰ ਦੁੱਧ ਹਾਜ਼ਰ ਆ, ਬਿਲਕੁਲ ਜਿਹੜਾ ਪਾਣੀ ਵਰਗਾ ਝੱਗ ਵਾਲਾ ਭਾਜੀ, ਪੰਦਰਾਂ ਲੀਟਰ ਹੀ ਹੋਊਗਾ, ਦਿਖਾਵਾ ਕਰੂਗੀ।
ਜੀ, ਹਾਂ
ਗਿਆਰਾਂ ਕਿਲੋ ਆਇਆ ਭਾਜੀ, ਭਾਵੇਂ ਡੱਬੇ ਨਾਲ ਡੱਬਾ ਕੋਈ ਵੀਰ ਮਿਣ ਕੇ ਲੈ ਜੇ ਭਾਜੀ।
ਠੀਕ ਆ।
ਹਾਂਜੀ ਭਾਜੀ,
ਸੋ ਦੋਸਤੋ ਬਿਲਕੁਲ ਠੰਡਾ ਦੁੱਧ ਵੀਰ ਨੇ ਕਿਹਾ ਵੀ ਤਕਰੀਬਨ ਗਿਆਰਾਂ ਲੀਟਰ ਹੈਗਾ ਤੇ ਬਾਕੀ ਤੁਸੀਂ ਜਿਹੜੀ ਆ ਤਸੱਲੀ ਆ ਓਨਾ ਚਿਰ ਕਈ ਵਾਰ ਹੁੰਦਾ ਵੀ ਜਿੰਨਾ ਚਿਰ ਆਪਾਂ ਘਰੇ ਵਿਜ਼ਿਟ ਕਰਕੇ ਤਸੱਲੀ ਨਹੀਂ ਕਰਦੇ ਓਨਾ ਚਿਰ ਕਲੀਅਰ ਨਹੀਂ ਹੁੰਦਾ ਹੈਗਾ। ਸੋ ਦੇਖੋ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਬਿਲਕੁਲ ਵੇਖੋ ਤਸੱਲੀ ਦੇ ਨਾਲ, ਥਣ ਥੁਣ ਦੀ ਬਹੁਤ ਚੰਗੀ ਸ਼ੇਪ ਹੈ, ਠੀਕ ਆ। ਤੇ ਫੇਸ ਤੋਂ ਮੂੰਹ ਤੋਂ ਜੇਕਰ ਆਪਾਂ ਦਿਖਾਉਣੀ ਹੈ ਤੇ ਆਹ ਤੁਹਾਨੂੰ ਦਿਖਾ ਦਿੰਦੇ ਜੀ, ਮੱਥਾ ਬੱਲਾ ਹੈਗਾ। ਬਾਕੀ ਕਈ ਵਾਰ ਜਿਹੜੇ ਕਰੈਕਟਰ ਹੈਗੇ ਪੰਜ ਕਲਿਆਣੇ ਪਸ਼ੂ ਹੁੰਦੇ ਆ ਤੇ ਹਾਂਜੀ ਪਿਛਲੇ ਪੈਰ ਵੀ, ਹਾਂਜੀ ਪਿਛਲੇ ਮਗਰਲੇ ਮਗਰਲੇ ਪੈਰ ਜਿਹੜੇ ਉਹ ਵੀ ਵਾਈਟ ਆ ਤੇ ਉੱਪਰ ਤੱਕ ਪੂਛ ਵੀ ਹਾਫ ਤੋਂ ਥੋੜ੍ਹੀ ਜਿਹੀ ਵੱਧ ਆਪਾਂ ਕਹਿ ਸਕਦੇ ਜਾਂ ਹਾਫ ਕਹਿ ਸਕਦੇ ਵਾਈਟ ਪੂਛ ਤੇ ਮੱਥਾ ਬੱਲਾ।
ਹਾਂਜੀ ਭਾਜੀ, ਉਹ ਉਹਦੇ ਅਗਲੇ ਪੈਰ ਵੀ ਚਿੱਟੇ, ਪਿਛਲੇ ਵੀ, ਮੱਥਾ ਵੀ ਤੇ ਪੂਛ ਵੀ
ਪੰਜ ਕਲਿਆਣੀ ਵਿੱਚ ਜਿਹੜੇ ਪਸ਼ੂ ਆ ਉਹ ਆ ਜਾਂਦੇ ਆ ਤੇ ਮੱਝ ਚੰਗੀ ਹੈਗੀ ਆ, ਓਵਰਆਲ ਮੱਝ ਆ, ਜੇਕਰ ਆਪਾਂ ਆਹ ਦੇਖੀਏ ਤਾਂ ਬਹੁਤ ਖੂਬਸੂਰਤ, ਠੀਕ ਆ।
ਭਾਜੀ। ਪੂਰੇ ਕੱਦ ਕਾਠ ਵਾਲੀ ਆ, ਮੈਂ ਵੀਰ ਭਰਾਵਾਂ ਨੂੰ ਦੱਸਦਾ
ਕੱਦ ਕਾਠ ਜਿਹੜਾ ਹੈਗਾ ਨਾਰਮਲ, ਜਿਹੜੀਆਂ ਆਪਾਂ ਤੁਹਾਨੂੰ ਹੋਰ ਵੀ ਮੱਝਾਂ ਦਿਖਾਈਆਂ ਨੇ, ਠੀਕ ਆ ਜੀ, ਰਲਦਾ ਮਿਲਦਾ ਕੱਦ ਕਾਠ ਆ, ਠੀਕ ਹੈ ਜੀ। ਕੋਈ ਛੋਟਾ ਜਿਹਾ ਪਸ਼ੂ ਜਾਂ ਛੋਟਾ ਜਿਹਾ ਐਨੀਮਲ ਨਹੀਂਗਾ, ਕਿਉਂਕਿ ਦੂਰੋਂ ਦਰੇਡਿਓਂ ਤੁਸੀਂ ਆਉਣਾ ਹੁੰਦਾ ਤੇ ਦੱਸਣਾ ਜ਼ਰੂਰੀ ਹੈ। ਕੱਦ ਕਾਠ ਪੂਰਾ ਹੈਗਾ ਇਸ ਮੱਝ ਦਾ। ਤੇ ਬਾਈ ਹਰਜਿੰਦਰ, ਇਹਦੀ ਵੀਰ ਜੀ ਕੀਮਤ ਕਿੰਨੀ ਹੈ?
ਕੀਮਤ ਭਾਈ ਭਾਵੇਂ ਇਹਦੀ ਵੀ ਸੱਤਰ ਹਜ਼ਾਰ ਕਰ ਲਈਏ, ਪੈਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ।
ਠੀਕ ਹੈ ਜੀ।
ਉਹ 'ਚੋਂ ਭਾਈ ਤਿੰਨ ਹਜ਼ਾਰ ਮਾਨਤਾਨ ਕਰ ਦਾਂਗੇ, ਬਾਹਠ ਦੀ ਦੇ ਦਾਂਗੇ। ਉਹ 'ਚੋਂ ਵੀ ਕੋਈ ਵੀਰ ਭਰਾ ਆਏਗਾ ਤੇ ਉਹਦੀ ਮਾਨਤਾਨ ਕਰਕੇ ਦਾਂਗੇ ਭਾਈ।
ਠੀਕ ਹੈ ਜੀ।
ਹਾਂਜੀ ਭਾਈ। ਭਾਈ ਝੋਟੀ ਕੋਲੋਂ ਆਪਾਂ ਹੁਣ ਇਸ ਟਾਈਮ ਗਿਆਰਾਂ ਕਿਲੋ ਹੀ ਕਹਾਂਗੇ ਜਿਹੜਾ ਹਾਜ਼ਰ ਆ ਆਪਣੇ ਕੋਲ। ਝੋਟੀ ਕਿਲੋ ਦਾ ਤੇਰਾਂ ਕਿਲੋ ਦੁੱਧ ਮੈਂ ਚੋ ਕੇ ਲਿਆਂਦਾ ਸੀ ਭਾਜੀ, ਮੇਰੇ ਤੋਂ ਪਰਸੋਂ ਹੀ ਆਈ ਆ ਝੋਟੀ ਨੇ, ਹਲੇ ਪੱਠੇ ਵੀ ਘੱਟ ਖਾਦੇ, ਥੋੜਾ ਉੱਪਰ ਆਇਆ ਕਰਦੀ ਪਈ ਆ ਭਾਜੀ।
ਜੀ। ਬਿਲਕੁਲ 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 ਬਿਲਕੁਲ।
ਹਾਂਜੀ ਭਾਜੀ।
ਸੋ ਜਿਹੜੀ ਗੁੰਜਾਇਸ਼ ਹੈ ਦੋਸਤੋ ਛੋਟ ਦੀ ਆ ਵੀਰ ਨੇ ਬਿਲਕੁਲ ਇੱਕ ਬੰਪਰ ਹੀ ਆ। ਤੇ ਜਿੱਦਾਂ ਲੋਹੜੀ ਵਾਲਾ ਦਿਨ ਆ ਖਾਸ ਤੌਰ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਆ, ਤੇ ਚੰਗਾ ਪਸ਼ੂ ਆ, ਰੇਟ ਵੀ ਭਾਅ ਪੜਤਾ ਬਿਲਕੁਲ ਜਿਹੜਾ ਜਾਇਜ਼ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੈਂ ਵੀਰ ਨੂੰ ਕਹਿ ਨੂੰ ਇਹਨੂੰ ਵੀਰ ਜੀ ਆਪਾਂ ਖੋਲ ਕੇ ਦਿਖਾਈਏ ਇੱਧਰ।
ਜ਼ਰੂਰ ਵੀਰ ਜੀ।
ਸੋ ਲਾਸਟ ਐਂਡ ਫਾਈਨਲ ਤੇ ਜਿਹੜੀ ਇੱਕ ਹੋਰ ਮੱਝ ਆ ਉਹ ਵੀਰ ਤੋਂ ਪੁੱਛ ਲੈਂਦੇ। ਵੀਰ ਜੀ ਇਹ ਵੀ ਸੂਈ ਹੈ ਜੀ?
ਹਾਂਜੀ ਭਾਜੀ, ਇਹ ਵੀ ਸੂਈ ਆ ਜੀ।
ਠੀਕ ਆ, ਬੱਚਾ ਇਹਦਾ ਵੀਰ?
ਭਾਜੀ ਇਹਦੇ ਪਿੱਛੇ ਕੱਟਾ, ਇਹਨੂੰ ਦਸ ਕੁ ਦਿਨ ਦੇ ਕਰੀਬ ਹੋ ਗਿਆ ਸੂਈ ਮੈਂ ਇਹਨੂੰ।
ਠੀਕ ਹੈ ਜੀ।
ਹਾਂਜੀ ਭਾਜੀ।
ਦਸ ਕੁ ਦਿਨ ਦੇ ਜਿਹੜੇ ਕਰੀਬ ਦੋਸਤੋ ਸਮਾਂ ਹੋ ਗਿਆ। ਮੇਲ ਕਾਫ ਆ, ਠੀਕ ਆ ਜੀ। ਹੈ ਚਾਰੇ ਮੱਝਾਂ ਦੇ ਮਗਰ ਮੇਲ ਹੀ ਆ, ਕੱਟੇ ਹੀ ਆ ਚਾਰਾਂ ਮੱਝਾਂ ਦੇ ਮਗਰ। ਤੇ ਬਾਕੀ ਆਪਾਂ ਮੱਝ ਵੱਲ ਤੁਹਾਨੂੰ ਲੈ ਚੱਲਦੇ ਹਾਂ, ਮੱਝ ਪ੍ਰੋਪਰ ਦਿਖਾ ਦਿੰਦੇ। ਆਹ ਕਰੋ ਚੈੱਕ ਜੀ। ਠੀਕ ਹੈ ਜੀ। ਆਹ ਥਣ ਹਵਾਨਾ ਜੇ। ਤੇ ਵੀਰ ਜੀ ਕੀ ਇਨਫੋਰਮੇਸ਼ਨ ਇਸ ਦੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ
ਇਹ ਵੀ ਭਾਈ ਦੂਜੇ ਸੂਏ ਝੋਟੀ ਸੂਈ ਆ, ਠੀਕ ਆ ਵੀਰ ਜੀ।
ਹਾਂਜੀ।
ਇਹਦੇ ਕੋਲੋਂ ਭਾਈ ਇਸ ਟਾਈਮ ਜਿਹੜਾ ਠੰਡਾ ਕਰਕੇ ਦੁੱਧ ਨੌ ਲੀਟਰ ਹੈਗਾ ਭਾਜੀ।
ਨੌ ਲੀਟਰ।
ਹਾਂਜੀ, ਜਿੱਦਾਂ ਕੋਈ ਵੀਰ ਹੋਊਗਾ ਉਹਦੀ ਤਸੱਲੀ ਕਰਾ ਕੇ ਦੇਵਾਂਗੇ ਭਾਜੀ।
ਠੀਕ ਆ। ਚਵਾ ਵੀਰ ਕਿਵੇਂ ਦਾ? ਬਿਲਕੁਲ
ਮੈਂ ਕਿਹਾ ਭਾਜੀ ਓਕੇ, ਇੱਕ ਨੰਬਰ ਹੋਊਗਾ, ਕੋਈ ਭੂਰ ਛੱਟਾ ਨਹੀਂ ਹੋਊਗਾ ਭਾਜੀ।
ਠੀਕ ਆ।
ਹਾਂਜੀ ਭਾਜੀ।
ਠੀਕ ਆ, ਚਵਾ ਵਧੀਆ ਵੀਰ ਕਹਿੰਦਾ। ਤੇ ਸੁਬਾਹ ਵੀਰ ਜੀ ਚਵਾਈ ਨਾਰਮਲ ਕਿੰਨੇ ਕੁ ਵਜੇ ਕਰੀ ਆ?
ਭਾਜੀ ਮੈਂ ਜਿੱਦਾਂ ਇਕੱਲੇ ਹੀ ਕਰਨਾ, ਪੰਜ ਕੁ ਵਜੇ ਉੱਠ ਪੈਣਾ, ਛੇ ਕੁ ਵਜੇ ਦੇ ਵਿੱਚ ਹੋ ਜਾਂਦੀ ਭਾਜੀ, ਠੀਕ ਹੈ। ਹੋਰ ਘਰ ਦੇ ਪਸ਼ੂ ਆ, ਉਹ ਵੀ ਚੋਂਦੇ ਚੋਂਦੇ ਛੇ ਕੁ ਵੱਜ ਜਾਂਦੇ ਭਾਜੀ।
ਛੇ ਕੁ ਵਜੇ ਜਾਂਦੇ ਬਾਕੀ।
ਹਾਂਜੀ ਭਾਜੀ, ਪੰਜ ਵਜੇ ਤੋਂ ਲੈ ਕੇ ਸਟਾਰਟ ਕਰ ਲਈਦੀ, ਕੋਈ ਪੰਜ ਵਜੇ ਚੋਈ ਜਾਂਦੀ, ਕੋਈ ਸਾਢੇ ਪੰਜ, ਕੋਈ ਛੇ ਵਜੇ।
ਹਾਂਜੀ ਹਾਂਜੀ।
ਹਾਂਜੀ ਭਾਜੀ।
ਠੀਕ ਆ। ਤੇ ਸੂਆ ਵੀਰ ਕਿੰਨਵਾਂ ਹੋਏਗਾ ਵੈਸੇ?
ਭਾਈ ਦੂਜੇ ਸੂਏ ਝੋਟੀ ਸੂਈ ਆ ਭਾਜੀ।
ਠੀਕ ਆ। ਦੂਜਾ ਜਿਹੜਾ ਸੂਆ ਦੋਸਤੋ ਬਿਲਕੁਲ ਆਹ ਫੇਸ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਠੀਕ ਹੈ ਜੀ। ਸੈਕਿੰਡ ਟਾਈਮਰ ਤੇ ਨੌ ਨੌ ਕੁ ਲੀਟਰ ਹੈਗਾ ਜੀ ਹੈ।
ਭਾਜੀ ਪੱਕਾ ਨੌ ਲੀਟਰ ਰੇਟ ਹੈਗਾ ਭਾਜੀ।
ਠੀਕ ਆ।
ਹਾਂਜੀ ਭਾਜੀ।
ਨੌ ਲੀਟਰ ਜਿਹੜਾ ਦੋਸਤੋ ਬਿਲਕੁਲ ਵੀਰਾਂ ਦਾ ਵੀ ਰੈਡੀ ਆ। ਠੀਕ ਆ। ਤੇ ਆਹ ਵੇਖੋ ਥਣ ਹਵਾਨਾ।
ਠੀਕ ਆ। ਬੱਚਾ ਥੱਲੇ ਮੇਲ ਆ।
ਹਾਂਜੀ ਭਾਜੀ।
ਤੇ ਬਾਕੀ ਚਵਾ ਵੀਰ ਜੀ ਤੁਸੀਂ ਮੁੱਖ ਤਾਂ ਰੱਖਦੇ ਹੋ ਵੀ ਚਵਾਈ ਚੰਗੀ ਲੈਂਦੇ ਹੋ।
ਮੈਂ ਕਿਹਾ ਭਾਜੀ, ਜੇ ਅਸੀਂ ਚਵਾਈ ਤੋਂ ਗਲਤ ਲੈਣੇ ਤਾਂ ਸਾਡੇ ਤੋਂ ਕਿੰਨੇ ਪਸ਼ੂ ਲੈਣਾ ਭਾਜੀ।
ਜੀ ਜੀ
ਚਵਾ ਪਸਮਾ ਭਾਜੀ ਅਸੀਂ ਦੇਖ ਕੇ ਲਈਦਾ, ਚਵਾ ਪਸਮਾ ਅਡਰ ਦੇਖ ਕੇ ਲਈਦਾ ਪਸ਼ੂ ਦਾ, ਕਿਉਂਕਿ ਅਡਰ ਨਾਲ ਹੀ ਪਸ਼ੂ ਨੇ ਦੁੱਧ ਕੱਢਣਾ ਹੁੰਦਾ ਭਾਜੀ।
ਠੀਕ ਆ, ਬਿਲਕੁਲ ਜੀ। ਤੇ ਹਰਜਿੰਦਰ ਵੀਰੇ ਕਿੰਨਾ ਕੁ ਮੁੱਲ ਰੱਖਿਆ ਫਿਰ ਇਹਦਾ?
ਹਾਂਜੀ। ਇਹ ਭਾਜੀ ਆਪਾਂ ਤੁਹਾਡੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਪਾਉਂਦੇ ਆ, ਲੋਹੜੀ ਬੰਪਰ ਹੀ ਦੇ ਦੇਣਾ ਭਾਜੀ ਇੱਕ ਹਿਸਾਬ ਦਾ, ਤੋਕੜਾਂ ਵਾਲੇ ਭਾਅ ਭਾਜੀ ਦੇ ਦੇਣੀ ਮੈਂ।
ਠੀਕ ਆ, ਜ਼ਰੂਰ ਜੀ। ਠੀਕ ਆ,
ਮੁੱਲ ਭਾਜੀ ਪਚਵੰਜਾ ਹਜ਼ਾਰ, ਉਹ 'ਚੋਂ ਭਾਜੀ ਤਿੰਨ ਹਜ਼ਾਰ ਮਾਨਤਾਨ, ਬਵੰਜਾ ਹਜ਼ਾਰ ਦੀ।
ਹਾਂ, ਬਵੰਜਾ ਹਜ਼ਾਰ।
ਹਾਂਜੀ ਭਾਜੀ, ਉਹ 'ਚੋਂ ਵੀ ਕੋਈ ਵੀਰ ਭਰਾ ਆਊਗਾ ਮਾਨਤਾਨ ਕਰਾਂਗੇ ਭਾਜੀ।
ਵਾਹ ਜੀ ਵਾਹ। ਸੋ ਦੋਸਤੋ ਪਚਵੰਜਾ ਹਜ਼ਾਰ ਡਿਮਾਂਡ ਆ, ਤਿੰਨ ਹਜ਼ਾਰ ਲੈਸ ਬਵੰਜਾ ਹਜ਼ਾਰ, ਤੇ ਬਵੰਜਾ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਆ ਤੁਸੀਂ ਜਿੰਨਾ ਵੀ ਚਾਹੋ ਓਨਾ ਕਰਵਾ ਸਕਦੇ ਹੋ। ਵਿਜ਼ਿਟ ਕਰਕੇ, ਤਸੱਲੀ ਕਰਕੇ, ਚੁਵਾਈ ਕਰਕੇ ਪਹਿਲਾਂ ਦੇਖ ਲਿਓ, ਪਸ਼ੂ ਪਸੰਦ ਹੀ ਆਉਣੇ ਆ ਤੁਹਾਡੇ, ਕਿਉਂਕਿ ਕੋਈ ਇੱਦਾਂ ਦੀ ਗੱਲ ਨਹੀਂ। ਸੋ ਅੱਗੋਂ ਪਰਖ ਜਿਹੜੀ ਹੈਗੀ ਆ ਵੀਰ ਹੁਣੀ ਆਪ ਬਹੁਤ ਵਧੀਆ ਕਰਕੇ ਲੈ ਕੇ ਆਉਂਦੇ ਆ। ਤੇ ਐਨੀਮਲ ਜਿਹੜੇ ਹੈਗੇ ਦੋਸਤੋ ਚਾਰੇ ਆਪਾਂ ਤੁਹਾਨੂੰ ਦਿਖਾਏ ਆ, ਚਾਰੇ ਜਿਹੜੇ ਦੁੱਧ ਵਾਲੇ ਐਨੀਮਲ ਨੇ। ਤਸੱਲੀ ਤੁਸੀਂ ਕਰਨੀ ਹੈਗੀ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀਰ ਉਹਨਾਂ ਦੇ ਘਰੇ ਆ ਕੇ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਨੀ ਹੈ। ਫਿਰ ਹਰਜਿੰਦਰ ਵੀਰ ਇੱਕ ਸੰਪਰਕ ਨੰਬਰ ਆਪਣੇ ਫੇਰ ਦੱਸ ਦਿਓ।
ਭਾਜੀ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਦੂਸਰਾ ਅਠਾਨਵੇਂ ਅੱਠ ਅੱਸੀ ਉਨੱਤੀ ਅੱਠ ਬਾਈ ਭਾਜੀ।
ਠੀਕ ਹੈ ਵੀਰ ਜੀ।
ਹਾਂਜੀ ਭਾਜੀ।
ਸੋ ਸੋ ਦੋਸਤੋ ਇਹ ਸਨ ਵੀਰ।
ਆ ਭਾਜੀ ਤੋੜ ਕੇ ਮੈਂ ਦਿਖਾ ਦਈਏ ਹੈਗੇ।
ਹਾਂ ਦਿਖਾਈਏ ਵੀਰ, ਦਿਖਾਈਏ।
ਹਾਂਜੀ ਹਾਂਜੀ।
ਜਿਹੜੀ ਦੋਸਤੋ ਫੋਰਥ ਨੰਬਰ ਤੇ ਮੈਂ ਤੁਹਾਨੂੰ ਇਹ ਮੱਝ ਦਿਖਾਈ ਆ ਸੈਕਿੰਡ ਟਾਈਮਰ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਹਵਾਨੇ ਵਾਲੇ ਪਾਸਿਓਂ ਵੇਖ ਸਕਦੇ ਹੋ ਤੇ ਮੱਝ ਉੱਪਰੋਂ ਵੀ ਦੇਖ ਸਕਦੇ ਹੋ। ਸਿੰਗਲ ਹੱਡੀ ਦੀ ਮੱਝ ਆ ਤੇ ਚੰਗੀ ਆ, ਓਵਰਆਲ ਮੱਝ ਚੰਗੀ ਆ। ਰੇਟ ਭਾਅ ਬਾਜ਼ਾਰ ਨਾਲ ਵੇਖੀਏ ਤੇ ਮੱਝ ਚੰਗੀ ਆ। ਨੌ ਲੀਟਰ ਜਿਹੜਾ ਬਿਲਕੁਲ ਰੈਡੀ ਆ। ਤਸੱਲੀ ਤੁਸੀਂ ਕਰਨੀ ਆ ਚਵਾਈ ਕਰਕੇ। ਤੇ ਆਨਲਾਈਨ ਜੇਕਰ ਤੁਸੀਂ ਸੌਦਾ ਕਰਦੇ ਹੋ, ਇੱਕ ਟਾਈਮ ਦੀ ਦੋ ਟਾਈਮ ਦੀ ਥਣਾਂ ਦੀ ਚੈੱਕ ਕਰਾਉਣੀ ਚਾਹੁੰਦੇ ਹੋ, ਉਹ WhatsApp 'ਤੇ ਵੀਡੀਓ ਕਾਲ ਕਰਕੇ ਵੀ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ।
ਬੱਚਾ ਵੀ ਦਿਖਾ ਦਿਓ। ਬੱਚਾ ਦਿਖਾਓ।
ਹਾਂਜੀ ਬੱਚਾ, ਠੀਕ ਹੈ ਜੀ।
ਆ ਭਾਜੀ ਕੱਟਾ ਜੀ। ਹਾਂਜੀ ਭਾਜੀ।
ਇਹ ਕੱਟਾ ਦੋਸਤੋ, ਠੀਕ ਆ। ਚਾਰ ਮੱਝਾਂ ਸੀ ਦੋਸਤੋ, ਚਾਰੇ ਜਿਹੜੇ ਬੱਚੇ ਨੇ ਉਹ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੱਤੇ ਆ।
ਦਿਖਾ ਦਿਓ। ਹਾਂਜੀ ਭਾਜੀ।
ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।